ਅੱਜ ਦੀ ਇਸ ਕਹਾਣੀ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਇੱਕ ਦਿਨ ਮੇਰੀ ਜਠਾਣੀ ਨੇ ਮੈਨੂੰ ਕਿਹਾ ਕਿ ਤੂੰ ਪੜ੍ਹੀ ਲਿਖੀ ਹੈ, ਤੈਨੂੰ ਆਪਣੇ ਜੇਠ ਦੇ ਨਾਲ ਪਿੰਡ ਕਿਸੇ ਕੰਮ ਲਈ ਜਾਣਾ ਪੈਣਾ। ਮੈਂ ਉਹਨਾਂ ਨੂੰ ਕਿਹਾ ਕਿ ਦੀਦੀ, ਤੁਸੀਂ ਨਹੀਂ ਜਾ ਸਕਦੇ, ਤੁਹਾਡੇ ਦਿਓਰ ਕੋਲ ਤਾਂ ਬਿਲਕੁਲ ਵੀ ਸਮਾਂ ਨਹੀਂ। ਤਾਂ ਮੇਰੀ ਜਠਾਣੀ ਕਹਿਣ ਲੱਗੀ ਕਿ ਤੈਨੂੰ ਤਾਂ ਪਤਾ, ਜਦੋਂ ਵੀ ਮੈਂ ਕਿਤੇ ਜਾਂਦੀ ਹਾਂ ਤਾਂ ਮੇਰੇ ਗੋਡੇ ਦੁਖਣ ਲੱਗ ਜਾਂਦੇ ਨੇ, ਮੇਰੀ ਸਿਹਤ ਇੰਨੀ ਵਧੀਆ ਨਹੀਂ। ਤੈਨੂੰ ਪਤਾ ਹੀ ਹੈ ਕਿ ਤੇਰਾ ਘਰ ਵਾਲਾ ਹਮੇਸ਼ਾ ਆਪਣੇ ਕੰਮ 'ਚ ਹੀ ਰੁੱਝਿਆ ਰਹਿੰਦਾ, ਉਸ ਨੇ ਤਾਂ ਜਾਣਾ ਨਹੀਂ, ਤੈਨੂੰ ਜਾਣਾ ਪੈਣਾ। ਮੈਂ ਉਹਨਾਂ ਨੂੰ ਕਿਹਾ, ਠੀਕ ਹੈ ਦੀਦੀ, ਜਿਵੇਂ ਤੁਹਾਨੂੰ ਠੀਕ ਲੱਗੇ। ਮੈਂ ਉਹਨਾਂ ਨੂੰ ਕਹਿ ਦਿੱਤਾ ਸੀ। ਉਸਨੇ ਕਿਹਾ ਕਿ ਤੁਹਾਨੂੰ ਪ੍ਰਾਪਰਟੀ ਦੇ ਕੰਮ ਲਈ ਜਾਣਾ ਪੈਣਾ, ਇਹ ਕੰਮ ਬਹੁਤ ਹੀ ਜ਼ਰੂਰੀ ਹੈ। ਮੈਂ ਵੀ ਹਾਮੀ ਭਰ ਦਿੱਤੀ। ਮੈਂ ਕਹਿ ਦਿੱਤਾ ਸੀ, ਠੀਕ ਹੈ ਦੀਦੀ, ਜਿਵੇਂ ਤੁਹਾਨੂੰ ਚੰਗਾ ਲੱਗੇ ਆਪਾਂ ਉੱਦਾਂ ਹੀ ਕਰ ਲਾਂਗੇ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਤੁਸੀਂ ਸੋਮਵਾਰ ਤੋਂ ਲੈ ਕੇ ਬੁੱਧਵਾਰ ਤੱਕ ਤੂੰ ਅਤੇ ਤੇਰਾ ਜੇਠ ਉੱਥੇ ਹੀ ਰਹਿਣਾ ਅਤੇ ਸ਼ੁੱਕਰਵਾਰ ਜਾਂ ਸ਼ਨੀਵਾਰ ਨੂੰ ਤੁਸੀਂ ਵਾਪਸ ਆ ਜਾਇਓ। ਇੰਨੇ ਕੁ ਦਿਨ ਤਾਂ ਤੁਹਾਨੂੰ ਲੱਗ ਹੀ ਜਾਣੇ ਨੇ, ਤੁਹਾਨੂੰ ਵਧੀਆ ਲੱਗੂਗਾ ਕਿਉਂਕਿ ਸਾਡੇ ਪਿੰਡ ਦਾ ਘਰ ਬਹੁਤ ਹੀ ਸੋਹਣਾ ਅਤੇ ਖੁੱਲ੍ਹਾ ਡੁੱਲ੍ਹਾ ਹੈ। ਮੈਂ ਉਹਨਾਂ ਨੂੰ ਕਿਹਾ, ਠੀਕ ਹੈ ਜੀ। ਉਸ ਤੋਂ ਬਾਅਦ ਉਹਨਾਂ ਨੂੰ ਕਿਹਾ, ਤੁਸੀਂ ਚਿੰਤਾ ਨਾ ਕਰੋ, ਮੈਂ ਆਪਣੇ ਜੇਠ ਦੇ ਨਾਲ ਚਲੀ ਜਾਵਾਂਗੀ। ਤਾਂ ਦੋਸਤੋ, ਹੁਣ ਮੈਂ ਤੁਹਾਨੂੰ ਮੇਰੇ ਜੇਠ ਦੇ ਬਾਰੇ ਦੱਸਦੀ ਹਾਂ, ਯਾਨੀ ਕਿ ਮੇਰੇ ਜੇਠ ਦੇ ਬਾਰੇ, ਜਿਨ੍ਹਾਂ ਦੀ ਉਮਰ ਪੰਜਾਹ ਸਾਲਾਂ ਦੇ ਨੇੜੇ ਸੀ। ਉਹਨਾਂ ਦੇ ਕੋਈ ਬੱਚਾ ਨਹੀਂ ਸੀ, ਪਰ ਇਸ ਉਮਰ ਵਿੱਚ ਵੀ ਉਹ ਬਹੁਤ ਮਜ਼ਬੂਤ ਅਤੇ ਤਾਕਤਵਰ ਸਨ ਅਤੇ ਦੇਖਣ ਨੂੰ ਬਹੁਤ ਹੀ ਤੰਦਰੁਸਤ ਲੱਗਦੇ ਸੀ। ਉਹਨਾਂ ਦਾ ਵਪਾਰ ਸ਼ੁਰੂ ਤੋਂ ਹੀ ਚੰਗਾ ਚੱਲਦਾ ਆ ਰਿਹਾ ਸੀ, ਇਸ ਲਈ ਸਾਡੇ ਪਰਿਵਾਰ ਨੂੰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਸੀ। ਸਾਡੇ ਘਰ ਵਿੱਚ ਨੌਕਰ ਕੰਮ ਕਰਦੇ ਸੀ ਅਤੇ ਮੇਰੇ ਕੋਲ ਇੱਕ ਧੀ ਵੀ ਸੀ, ਪਰ ਉਹ ਟੈਸਟ ਟਿਊਬ ਦੇ ਨਾਲ ਹੀ ਪੈਦਾ ਹੋਈ ਸੀ, ਜਿਸ ਦੇ ਬਾਰੇ ਕਿਸੇ ਨੂੰ ਜ਼ਿਆਦਾ ਨਹੀਂ ਪਤਾ ਸੀ। ਬਸ ਬੜੀਆਂ ਮੁਸ਼ਕਲਾਂ ਦੇ ਨਾਲ ਮੈਂ ਉਸ ਨੂੰ ਪਾਇਆ ਸੀ। ਇਹ ਗੱਲ ਮੈਨੂੰ ਅਤੇ ਮੇਰੇ ਜੇਠ ਨੂੰ ਹੀ ਪਤਾ ਸੀ, ਘਰ ਦੇ ਵਿੱਚ ਕਿਸੇ ਹੋਰ ਨੂੰ ਕੁਝ ਨਹੀਂ ਪਤਾ ਸੀ, ਕਿਉਂਕਿ ਮੇਰਾ ਘਰ ਵਾਲਾ ਕੰਮ ਦੇ ਸਿਲਸਿਲੇ ਵਿੱਚ ਕਿੰਨੇ ਕਿੰਨੇ ਮਹੀਨੇ ਬਾਹਰ ਹੀ ਰਹਿੰਦਾ ਸੀ। ਇੱਥੋਂ ਤੱਕ ਮੇਰੀ ਜਠਾਣੀ ਨੂੰ ਵੀ ਕੁਝ ਨਹੀਂ ਪਤਾ ਸੀ। ਜਦੋਂ ਮੇਰੀ ਜਠਾਣੀ ਨੇ ਮੈਨੂੰ ਪਿੰਡ ਜਾਣ ਲਈ ਕਿਹਾ ਤਾਂ ਮੈਂ ਤਾਂ ਖੁਸ਼ ਹੋ ਗਈ ਸੀ। ਉਸ ਰਾਤ ਮੈਂ ਪਿੰਡ ਜਾਣ ਦੀ ਤਿਆਰੀ ਸ਼ੁਰੂ ਕਰ ਦਿੱਤੀ ਅਤੇ ਫਿਰ ਮੈਂ ਆਪਣੇ ਜੇਠ ਦੇ ਕਮਰੇ ਦੇ ਵਿੱਚ ਗਈ ਅਤੇ ਮੈਂ ਹਮੇਸ਼ਾ ਚੁੰਨੀ ਦੇ ਪੱਲੇ ਨਾਲ ਆਪਣਾ ਸਿਰ ਢੱਕ ਕੇ ਰੱਖਦੀ ਸੀ, ਕਿਉਂਕਿ ਮੈਨੂੰ ਨੰਗੇ ਸਿਰ ਫਿਰਨਾ ਬਿਲਕੁਲ ਵੀ ਪਸੰਦ ਨਹੀਂ ਸੀ। ਸਾਡੇ ਘਰ ਵਿੱਚ ਇਹੀ ਰਿਵਾਜ ਸੀ ਕਿ ਚੁੰਨੀ ਤੋਂ ਬਿਨਾਂ ਕਿਸੇ ਵੀ ਔਰਤ ਨੂੰ ਘਰ ਦੇ ਆਦਮੀ ਦੇ ਸਾਹਮਣੇ ਨਹੀਂ ਜਾਣਾ ਚਾਹੀਦਾ। ਇਹ ਮੈਨੂੰ ਸ਼ੁਰੂ ਤੋਂ ਹੀ ਆਦਤ ਸੀ। ਮੈਂ ਬਹੁਤ ਹੀ ਸੰਸਕਾਰੀ ਸੀ ਅਤੇ ਮੈਂ ਆਪਣੇ ਜੇਠ ਦੇ ਕਮਰੇ ਵਿੱਚ ਆਈ। ਮੈਂ ਉਹਨਾਂ ਨੂੰ ਕਿਹਾ ਕਿ ਵੀਰ ਜੀ, ਤੁਸੀਂ ਟਾਈਮ 'ਤੇ ਸੌਂ ਜਾਓ, ਹੁਣ ਤੁਸੀਂ ਅਖਬਾਰ ਨਾ ਪੜ੍ਹੋ, ਕਿਉਂਕਿ ਆਪਾਂ ਨੇ ਕੱਲ੍ਹ ਸਵੇਰੇ ਛੇਤੀ ਚੱਲਣਾ। ਅਤੇ ਮੈਂ ਆਪਣੇ ਜੇਠ ਨੂੰ ਜਦੋਂ ਇਹ ਗੱਲ ਕਹੀ ਤਾਂ ਉਹਨਾਂ ਨੇ ਕਿਹਾ ਕਿ ਠੀਕ ਹੈ ਅਤੇ ਅਖਬਾਰ ਬੰਦ ਕਰ ਦਿੱਤੀ। ਮੈਂ ਉਹਨਾਂ ਦੇ ਬੈਗ ਵਿੱਚ ਸਮਾਨ ਰੱਖਿਆ ਅਤੇ ਦੋਸਤੋ, ਮੇਰਾ ਨਾਂ ਅਨੀਤਾ ਹੈ ਤੇ ਮੈਂ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੀ ਹਾਂ। ਮੈਂ ਨਾ ਹੀ ਤਾਂ ਜ਼ਿਆਦਾ ਗੋਰੀ ਸੀ ਤੇ ਨਾ ਹੀ ਜ਼ਿਆਦਾ ਕਾਲੀ। ਮੈਂ ਵੇਖਣ ਵਿੱਚ ਬਹੁਤ ਹੀ ਸੋਹਣੀ ਸੀ ਤੇ ਉਮਰ ਤੀਹ ਸਾਲ ਹੈ। ਮੇਰਾ ਕੱਦ ਪੰਜ ਫੁੱਟ ਦੇ ਇੰਚ ਸੀ। ਸੋਮਵਾਰ ਦਾ ਦਿਨ ਆ ਗਿਆ ਸੀ ਅਤੇ ਦੁਪਹਿਰ ਨੂੰ ਮੈਂ ਤੇ ਮੇਰੇ ਜੇਠ ਨੇ ਪਿੰਡ ਲਈ ਜਾਣਾ ਸੀ। ਅਸੀਂ ਗੱਡੀ ਦੇ ਵਿੱਚ ਜਾਣ ਨੂੰ ਤਿਆਰ ਸੀ, ਕਿਉਂਕਿ ਗੱਡੀ ਮੇਰੇ ਜੇਠ ਨੇ ਹੀ ਚਲਾਉਣੀ ਸੀ। ਟ੍ਰੈਫਿਕ ਕਰਕੇ ਅਸੀਂ ਸ਼ਾਮ ਨੂੰ ਸੱਤ ਵਜੇ ਪਹੁੰਚੇ। ਉੱਥੇ ਸਾਡਾ ਇੱਕ ਛੋਟਾ ਜਿਹਾ ਘਰ ਸੀ, ਜੋ ਕਿ ਬਹੁਤ ਹੀ ਸੋਹਣਾ ਸੀ, ਪਰ ਗੱਡੀ ਉੱਥੋਂ ਤੱਕ ਨਹੀਂ ਜਾਂਦੀ ਸੀ। ਸਾਡੇ ਕੁਛ ਰਿਸ਼ਤੇਦਾਰ ਵੀ ਉੱਥੇ ਰਹਿੰਦੇ ਸੀ। ਉਹਨਾਂ ਨੇ ਸਾਨੂੰ ਰੋਟੀ 'ਤੇ ਬੁਲਾਇਆ ਅਤੇ ਉੱਥੇ ਸਾਡੇ ਘਰ ਦੀ ਦੇਖਭਾਲ ਕਰਨ ਵਾਲਾ ਇੱਕ ਨੌਕਰ ਵੀ ਸੀ, ਪਰ ਉਸ ਨੂੰ ਅਚਾਨਕ ਉਸ ਦੇ ਪਰਿਵਾਰ ਵਿੱਚ ਕਿਸੇ ਦੀ ਤਬੀਅਤ ਖਰਾਬ ਹੋਣ ਕਰਕੇ ਜਾਣਾ ਪਿਆ ਅਤੇ ਉਹ ਆਪਣੇ ਪਿੰਡ ਜਾਣ ਲਈ ਤਿਆਰ ਸੀ ਤੇ ਮੇਰੇ ਜੇਠ ਨੇ ਵੀ ਉਸ ਨੂੰ ਜਾਣ ਦੀ ਇਜਾਜ਼ਤ ਦੇ ਦਿੱਤੀ ਸੀ। ਮੀਂਹ ਬਹੁਤ ਹੀ ਤੇਜ਼ ਪੈ ਰਿਹਾ ਸੀ ਤੇ ਅਸੀਂ ਸਾਡੇ ਇੱਕ ਰਿਸ਼ਤੇਦਾਰ ਦੇ ਘਰ ਰੋਟੀ 'ਤੇ ਗਏ ਹੋਏ ਸੀ ਅਤੇ ਉੱਥੇ ਸਾਰੇ ਖਾਣ ਪੀਣ ਦੀਆਂ ਚੀਜ਼ਾਂ ਵੀ ਅਸੀਂ ਉੱਥੇ ਹੀ ਲੈ ਗਏ। ਉਸ ਰਾਤ ਮੇਰੀ ਤਾਈ ਸੱਸ ਵੀ ਸਾਡੇ ਹੀ ਘਰ ਰੁਕ ਗਈ ਸੀ ਤੇ ਮੇਰਾ ਜੇਠ ਆਪਣੇ ਤਾਏ ਨਾਲ ਸ਼ਰਾਬ ਪੀ ਰਿਹਾ ਸੀ ਅਤੇ ਗੱਲਾਂ ਮਾਰ ਰਿਹਾ ਸੀ। ਇਸ ਲਈ ਉਹ ਰਾਤ ਇਸ ਤਰ੍ਹਾਂ ਹੀ ਲੰਘ ਗਈ ਅਤੇ ਅਗਲੇ ਦਿਨ ਮੇਰਾ ਜੇਠ ਉੱਠ ਕੇ ਆਪਣੇ ਕੰਮ ਦੇ ਉੱਤੇ ਚਲਾ ਗਿਆ ਸੀ ਤੇ ਮੈਂ ਮੇਰੀ ਤਾਈ ਦੇ ਦੇ ਨਾਲ ਘਰ ਦੇ ਵਿੱਚ ਇਕੱਲੀ ਹੀ ਸੀ ਅਤੇ ਮੈਂ ਉਹਨਾਂ ਦੇ ਨਾਲ ਮਿਲ ਕੇ ਰੋਟੀ ਬਣਾਈ। ਸ਼ਾਮ ਨੂੰ ਮੇਰਾ ਜੇਠ ਆ ਕੇ ਆਪਣੇ ਭਰਾ ਦੇ ਨਾਲ ਬੈਠ ਕੇ ਸ਼ਰਾਬ ਪੀਣ ਲੱਗ ਪਿਆ ਸੀ, ਜੋ ਕਿ ਉਸ ਦੇ ਤਾਏ ਦਾ ਪੁੱਤਰ ਸੀ ਅਤੇ ਉਹ ਸ਼ਰਾਬ ਪੀਂਦੇ, ਪਰ ਉਹਨਾਂ ਨੂੰ ਮੇਰੇ ਘਰ ਵਾਲੇ ਵਰਗੀ ਆਦਤ ਨਹੀਂ ਸੀ। ਥੋੜ੍ਹੇ ਸਮੇਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਕਿ ਅਨੀਤਾ, ਮੈਂ ਆਪਣੇ ਘਰ ਜਾ ਰਿਹਾ ਹਾਂ ਅਤੇ ਮੇਰੀ ਵੱਡੀ ਸੱਸ ਯਾਨੀ ਕਿ ਤਾਈ ਸੱਸ ਨੇ ਕਿਹਾ ਕਿ ਤੂੰ ਜਾ, ਮੈਂ ਤੇ ਅਨੀਤਾ ਨੇ ਹਲੇ ਕੁਝ ਗੱਲਾਂ ਬਾਤਾਂ ਕਰਨੀਆਂ ਨੇ। ਕੁਝ ਸਮੇਂ ਬਾਅਦ ਮੈਂ ਵੀ ਆਪਣੀ ਹਵੇਲੀ ਦੇ ਵਿੱਚ ਚਲੀ ਗਈ। ਬਹੁਤ ਹੀ ਤੇਜ਼ ਬਾਰਿਸ਼ ਪੈ ਰਹੀ ਸੀ, ਚਾਰੇ ਪਾਸੇ ਪਾਣੀ ਹੀ ਪਾਣੀ ਸੀ। ਮੈਂ ਬੜੀ ਮੁਸ਼ਕਲ ਨਾਲ ਘਰ ਆਈ ਅਤੇ ਆਪਣੀ ਚੁੰਨੀ ਦਾ ਪੱਲਾ ਆਪਣੇ ਸਿਰ 'ਤੇ ਰੱਖਿਆ ਹੋਇਆ ਸੀ, ਜੋ ਕਿ ਮੇਰੀ ਸ਼ੁਰੂ ਤੋਂ ਹੀ ਆਦਤ ਸੀ। ਜਦੋਂ ਮੈਂ ਘਰ ਪਹੁੰਚੀ ਤਾਂ ਮੇਰਾ ਜੇਠ ਟੀ ਵੀ ਦੇ ਸਾਹਮਣੇ ਬੈਠਾ ਪੀ ਰਿਹਾ ਸੀ। ਮੈਂ ਉਸ ਨੂੰ ਦੇਖ ਕੇ ਘਬਰਾ ਗਈ ਸੀ। ਮੈਂ ਮੀਂਹ ਪੈਣ ਕਰਕੇ ਬੁਰੀ ਤਰ੍ਹਾਂ ਭਿੱਜ ਗਈ ਸੀ। ਸਾਡਾ ਘਰ ਬਹੁਤ ਵੱਡਾ ਸੀ ਅਤੇ ਨੀਚੇ ਹਾਲ ਸੀ ਤੇ ਉੱਪਰ ਕੁਝ ਕਮਰੇ ਸੀ। ਮੈਂ ਅੰਦਰ ਆਉਂਦੇ ਹੀ ਕਿਹਾ ਕਿ ਵੀਰ ਜੀ, ਦਰਵਾਜ਼ੇ ਤੇ ਬਾਰੀਆਂ ਬੰਦ ਕਰ ਦਿਓ, ਨਹੀਂ ਤਾਂ ਸਾਰੇ ਘਰ ਦੇ ਵਿੱਚ ਮੱਛਰ ਭਰ ਜਾਊਗਾ। ਅਤੇ ਫਿਰ ਉਹਨਾਂ ਨੇ ਉੱਠ ਕੇ ਬਾਰੀਆਂ ਤੇ ਦਰਵਾਜ਼ੇ ਬੰਦ ਕਰ ਦਿੱਤੇ ਅਤੇ ਉਸ ਤੋਂ ਬਾਅਦ ਫਿਰ ਅਚਾਨਕ ਹੀ ਬੱਤੀ ਚਲੀ ਗਈ ਸੀ। ਉਸੇ ਹੀ ਸਮੇਂ ਨੌਕਰ ਨੇ ਮੋਮਬੱਤੀਆਂ ਜਲਾ ਦਿੱਤੀਆਂ ਮੈਂ ਉਹਨਾਂ ਨੂੰ ਕਿਹਾ ਕਿ ਵੀਰ ਜੀ, ਤੁਸੀਂ ਮੇਰੀ ਮਦਦ ਕਰੋ, ਤਾਂ ਉਹ ਮੈਨੂੰ ਕਹਿਣ ਲੱਗੇ ਕਿ ਅਨੀਤਾ, ਮੈਂ ਤੇਰੀ ਕੀ ਮਦਦ ਕਰ ਸਕਦਾ, ਤੂੰ ਦੱਸ ਤੈਨੂੰ ਮੇਰੇ ਤੋਂ ਕੀ ਕੰਮ ਹੈ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੋਮਬੱਤੀ ਲੈ ਕੇ ਉੱਪਰ ਆ ਜਾਓ, ਕਿਉਂਕਿ ਮੈਨੂੰ ਉੱਪਰ ਆਵਾਜ਼ ਆ ਰਹੀ ਹੈ। ਉਹ ਮੇਰੇ ਨਾਲ ਉੱਪਰ ਆਏ ਅਤੇ ਮੈਨੂੰ ਬਾਥਰੂਮ ਦੇ ਵਿੱਚੋਂ ਕੁਝ ਆਵਾਜ਼ਾਂ ਸੁਣਾਈ ਦਿੱਤੀਆਂ। ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਵੀਰ ਜੀ, ਪਾਣੀ ਚੱਲਦਾ ਸੀ, ਟੂਟੀ ਖੁੱਲ੍ਹੀ ਪਈ ਸੀ, ਤੁਸੀਂ ਇਹਨਾਂ ਨੂੰ ਬੰਦ ਕਰ ਦਿਓ। ਅਤੇ ਫਿਰ ਮੈਂ ਦੇਖਿਆ ਕਿ ਮੇਰਾ ਜੇਠ ਚੁੱਪਚਾਪ ਮੈਨੂੰ ਹੀ ਵੇਖੀ ਜਾ ਰਿਹਾ ਸੀ। ਉਸ ਦਾ ਵੇਖਣਾ ਮੈਨੂੰ ਅਜੀਬ ਤਾਂ ਲੱਗ ਰਿਹਾ ਸੀ, ਪਰ ਫਿਰ ਇੱਕ ਦਿਨ ਇਸੇ ਤਰ੍ਹਾਂ ਹੀ ਹੋਇਆ। ਮੇਰਾ ਜੇਠ ਹਮੇਸ਼ਾ ਹੀ ਸਵੇਰੇ ਘੁੰਮਣ ਜਾਂਦਾ ਸੀ। ਉਸ ਨੂੰ ਸੈਰ ਦੀ ਆਦਤ ਸੀ, ਜਿਸ ਕਰਕੇ ਉਹ ਤੰਦਰੁਸਤ ਸੀ। ਮੈਂ ਕਿਸੇ ਨਾ ਕਿਸੇ ਬਹਾਨੇ ਉਹਨਾਂ ਨੂੰ ਆਪਣੀ ਖੂਬਸੂਰਤੀ ਦਿਖਾਉਣ ਦੀ ਕੋਸ਼ਿਸ਼ ਕਰਦੀ ਸੀ। ਸ਼ਾਇਦ ਮੇਰੇ ਮਨ ਵਿੱਚ ਇਹ ਵਿਚਾਰ ਤਾਂ ਆਉਂਦੇ ਸੀ ਕਿ ਮੇਰੇ ਘਰ ਵਾਲੇ ਨੂੰ ਮੇਰੀ ਕੋਈ ਕਦਰ ਨਹੀਂ ਸੀ ਅਤੇ ਉਹ ਮੈਨੂੰ ਵੇਖ ਕੇ ਖੁਸ਼ ਵੀ ਹੁੰਦੇ। ਕੁਝ ਸਮੇਂ ਬਾਅਦ ਜਦੋਂ ਘਰ ਆਏ ਤਾਂ ਮੈਂ ਵੀ ਆਪਣੇ ਸਾਰੇ ਕੰਮ ਖਤਮ ਕਰਕੇ ਨਹਾਉਣ ਲਈ ਚਲੀ ਗਈ ਸੀ, ਜਿਹੜਾ ਕਿ ਬਾਥਰੂਮ ਦੂਜੇ ਕਮਰੇ ਵਿੱਚ ਸੀ। ਅਲਮਾਰੀ ਵਿੱਚੋਂ ਸੂਟ ਕੱਢਿਆ ਅਤੇ ਮੈਂ ਦੂਜੇ ਕਮਰੇ ਵਿੱਚ ਨਹਾਉਣ ਲਈ ਗਈ। ਮੇਰਾ ਜੇਠ ਬਾਹਰ ਬਰਾਂਡੇ ਵਿੱਚ ਬੈਠਾ ਸੀ। ਕੱਪੜੇ ਬਦਲਦੇ ਸਮੇਂ ਮੈਂ ਕਮਰਾ ਬੰਦ ਕਰਨਾ ਹੀ ਭੁੱਲ ਗਈ, ਮੇਰੇ ਦਿਮਾਗ ਵਿੱਚੋਂ ਹੀ ਨਿਕਲ ਗਿਆ। ਜਦੋਂ ਮੈਂ ਸੂਟ ਬਦਲ ਰਹੀ ਸੀ ਤਾਂ ਮੇਰਾ ਜੇਠ ਚੁੱਪਚਾਪ ਮੈਨੂੰ ਵੇਖ ਰਿਹਾ ਸੀ ਅਤੇ ਮੈਨੂੰ ਅਹਿਸਾਸ ਹੋ ਰਿਹਾ ਸੀ ਕਿ ਮੈਨੂੰ ਕੋਈ ਕੱਪੜੇ ਬਦਲਦੀ ਨੂੰ ਵੇਖ ਰਿਹਾ ਹੈ। ਕਿ ਉਸ ਸਮੇਂ ਮੈਨੂੰ ਲੁੱਕ ਕੇ ਕੌਣ ਵੇਖ ਰਿਹਾ ਸੀ। ਕਮਰੇ ਦੇ ਵਿੱਚ ਬਹੁਤ ਹੀ ਜ਼ਿਆਦਾ ਹਨੇਰਾ ਸੀ ਅਤੇ ਉਹ ਸੋਫੇ 'ਤੇ ਬੈਠ ਕੇ ਮੈਨੂੰ ਹੀ ਦੇਖ ਰਿਹਾ ਸੀ ਅਤੇ ਮੈਨੂੰ ਦੇਖਦੇ ਹੋਏ ਆਪਣੇ ਹੋਸ਼ ਖੋਣ ਲੱਗਾ ਸੀ। ਉਹਨਾਂ ਦੀਆਂ ਹਰਕਤਾਂ ਮੈਨੂੰ ਸਾਫ਼ ਵਿਖਾਈ ਦੇ ਰਹੀਆਂ ਸੀ, ਜੋ ਕਿ ਬੜੀਆਂ ਹੀ ਅਜੀਬ ਸੀ। ਜਦੋਂ ਮੈਂ ਸਮਾਂ ਵੇਖਿਆ ਤਾਂ ਰਾਤ ਦੇ ਪੂਰੇ ਦੋ ਵਜੇ ਸੀ। ਮੈਂ ਮੇਰੇ ਜੇਠ ਨੂੰ ਕਿਹਾ ਕਿ ਤੁਸੀਂ ਇਸ ਸਮੇਂ ਇੱਥੇ ਕੀ ਕਰ ਰਹੇ ਹੋ? ਤੁਸੀਂ ਥੱਕ ਗਏ ਹੋਵੋਗੇ, ਜਾ ਕੇ ਆਪਣੇ ਕਮਰੇ ਵਿੱਚ ਆਰਾਮ ਕਰ ਲਓ। ਉਹਨਾਂ ਨੇ ਕਿਹਾ, ਨਹੀਂ ਅਨੀਤਾ, ਮੈਂ ਥੱਕਿਆ ਨਹੀਂ ਹਾਂ। ਅੱਜ ਕੰਮ ਤਾਂ ਬਹੁਤ ਸੀ, ਪਰ ਫਿਰ ਵੀ ਮੈਨੂੰ ਠੀਕ ਹੀ ਲੱਗ ਰਿਹਾ। ਥੋੜ੍ਹੇ ਸਮੇਂ ਬਾਅਦ ਮੈਂ ਉਹਨਾਂ ਦੇ ਲਈ ਅਤੇ ਆਪਦੇ ਲਈ ਚਾਹ ਬਣਾ ਕੇ ਲੈ ਕੇ ਆਈ ਅਤੇ ਅਸੀਂ ਦੋਨਾਂ ਨੇ ਬਾਲਕਨੀ ਵਿੱਚ ਬੈਠ ਕੇ ਚਾਹ ਪੀਤੀ ਤਾਂ ਮੇਰਾ ਜੇਠ ਮੈਨੂੰ ਹੀ ਵੇਖੀ ਜਾ ਰਿਹਾ ਸੀ। ਫਿਰ ਪੁੱਛਣ ਲੱਗਾ, ਅਨੀਤਾ, ਤੂੰ ਖੁਸ਼ ਤਾਂ ਹੈ ਨਾ? ਮੈਂ ਉਹਨਾਂ ਨੂੰ ਕਿਹਾ ਕਿ ਹਾਂਜੀ ਵੀਰ ਜੀ, ਮੈਂ ਬਹੁਤ ਖੁਸ਼ ਹਾਂ। ਸਾਡੇ ਕੋਲ ਪੈਸਾ, ਘਰ, ਗੱਡੀ ਸਭ ਕੁਛ ਹੈ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਜਿਸ ਚੀਜ਼ ਵਿੱਚ ਔਰਤ ਦੀ ਖੁਸ਼ੀ ਹੁੰਦੀ ਹੈ, ਉਹ ਹਰ ਚੀਜ਼ ਮੇਰੇ ਕੋਲ ਹੈ। ਉਸ ਦੇ ਘਰ ਵਾਲੇ ਦਾ ਪਿਆਰ, ਉਸ ਦਾ ਬੈਡਰੂਮ। ਤੁਹਾਨੂੰ ਤਾਂ ਪਤਾ ਹੀ ਹੈ ਨਾ ਕਿ ਤੁਹਾਡਾ ਭਰਾ ਮੈਨੂੰ ਉਹ ਖੁਸ਼ੀ ਨਹੀਂ ਦੇ ਪਾ ਰਿਹਾ ਜੋ ਮੈਨੂੰ ਚਾਹੀਦੀ ਹੈ, ਕਿਉਂਕਿ ਉਹ ਇੱਕ ਨਾਮਰਦ ਇਨਸਾਨ ਹੈ। ਉਹ ਕਹਿਣ ਲੱਗੇ, ਤਾਂ ਅਨੀਤਾ, ਤੂੰ ਤਾਂ ਬਹੁਤ ਹੀ ਜ਼ਿਆਦਾ ਖੂਬਸੂਰਤ ਹੈ।
ਬਿਲਕੁਲ ਹੀ ਗੋਲ ਮਟੋਲ, ਜਿੱਦਾਂ ਕੋਈ ਪਰੀ ਹੋਵੇ। ਮੈਂ ਉਹਨਾਂ ਦੀ ਗੱਲ ਸੁਣ ਕੇ ਹੈਰਾਨ ਹੋ ਗਈ ਸੀ ਅਤੇ ਕਿਹਾ ਕਿ ਤੁਸੀਂ ਕੁਝ ਵੀ ਬੋਲਦੇ ਰਹਿੰਦੇ ਹੋ। ਤਾਂ ਉਹ ਕਹਿਣ ਲੱਗੇ ਕਿ ਦੇਖ, ਤੂੰ ਤਾਂ ਮੇਰੀ ਸਭ ਤੋਂ ਪਿਆਰੀ ਭਾਬੀ ਹੈ। ਮੇਰੇ ਜੇਠ ਨੇ ਬਹੁਤ ਸ਼ਰਾਬ ਪੀ ਰੱਖੀ ਸੀ, ਪਰ ਇਸ ਤੋਂ ਬਾਅਦ ਵੀ ਉਸ ਨੇ ਆਪਣੀ ਹੱਦ ਪਾਰ ਨਹੀਂ ਕੀਤੀ। ਉਹ ਆਪਣੀ ਮਰਿਆਦਾ ਵਿੱਚ ਰਹਿ ਕੇ ਹੀ ਗੱਲ ਕਰ ਰਿਹਾ ਸੀ ਅਤੇ ਮੈਨੂੰ ਵੀ ਠੀਕ ਲੱਗ ਰਿਹਾ ਸੀ। ਕੁਝ ਦਿਨਾਂ ਤੱਕ ਪਿੰਡ ਰਹਿਣ ਤੋਂ ਬਾਅਦ ਸਾਡਾ ਕੰਮ ਹੋ ਗਿਆ ਸੀ ਅਤੇ ਅਸੀਂ ਪ੍ਰਾਪਰਟੀ ਦੇ ਕੰਮ ਤੋਂ ਵਿਹਲੇ ਹੋ ਕੇ ਘਰ ਜਾਣ ਦੀ ਤਿਆਰੀ ਕਰ ਰਹੇ ਸੀ ਅਤੇ ਉਸ ਤੋਂ ਬਾਅਦ ਅਸੀਂ ਘਰ ਆ ਗਏ। ਦੋਸਤੋ, ਦੁਨੀਆ ਭਾਵੇਂ ਤੁਹਾਨੂੰ ਕੁਝ ਵੀ ਕਹੇ, ਇੱਕ ਜੇਠ ਦਾ ਰਿਸ਼ਤਾ ਇੱਕ ਬਾਪ ਧੀ ਤੇ ਭੈਣ ਭਰਾ ਦੇ ਰਿਸ਼ਤੇ ਵਰਗਾ ਵੀ ਹੁੰਦਾ। ਮੈਂ ਮੇਰਾ ਰਿਸ਼ਤਾ ਭੁੱਲ ਗਈ ਸੀ ਤੇ ਆਪਣੀ ਇਸ ਗਲਤੀ ਤੇ ਮੈਨੂੰ ਬਹੁਤ ਪਛਤਾਵਾ ਹੈ। ਮੈਨੂੰ ਜਦੋਂ ਕਿ ਉਹਨਾਂ ਨੇ ਆਪਣੀ ਧੀ ਦੀ ਤਰ੍ਹਾਂ ਰੱਖਿਆ ਤੇ ਬਹੁਤ ਹੀ ਪਿਆਰ ਦਿੱਤਾ, ਤੇ ਇਹ ਪਿਆਰਾ ਜਿਹਾ ਰਿਸ਼ਤਾ ਹਮੇਸ਼ਾ ਹੀ ਕਾਇਮ ਰੱਖਣਾ ਚਾਹੀਦਾ ਹੈ। ਭਾਵੇਂ ਜੇਠ ਹੋਵੇ ਤੇ ਭਾਵੇਂ ਦਿਓਰ, ਰਿਸ਼ਤੇ ਪਿਆਰ, ਸਤਿਕਾਰ ਤੇ ਮਾਣ ਦੇ ਹੁੰਦੇ ਨੇ। ਦੋਸਤੋ, ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਕਹਾਣੀ। ਤੁਹਾਨੂੰ ਕਿਵੇਂ ਲੱਗੀ? ਜੇਕਰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਮਿਲਦੇ ਹਾਂ ਇੱਕ ਨਵੀਂ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਇੱਕ ਵਾਰੀ ਫੇਰ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਕਹਾਣੀ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਹੀ ਜਾਇਓ ਜੀ। ਸਤਿ ਸ਼੍ਰੀ ਅਕਾਲ ਜੀ ਇੱਕ ਵਾਰੀ ਫੇਰ ਤੋਂ।